ਰੂਪ ਸਿੰਘ ਜੂਪਾ ਕਾਰੀ ਦਾ ਵੀਰ ਮੇਰੇ ਮਿੱਤਰੋ, ਜੇ ਸੰਧੂਆਂ ਦੇ ਮੁੰਡੇ ਨੇ, ਪਰ ਸਾਹਮਣੇ ਬੱਲੇ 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 ਹੋ ਬੱਲੇ।
ਖੇਡਦੇ ਮੈਦਾਨ ਦੇ ਅੰਦਰ ਦੋ ਸਕੇ ਵੀਰ ਖੇਡਦੇ ਆ, ਇੱਕ ਜੂਪਾ ਇੱਕ ਕਾਰੀ ਆ। ਆਓ ਸਾਹਮਣੇ ਦੇਖਾਂਗੇ, ਖੇਡ ਨਿਆਰੀ ਆ। ਕਬੱਡੀ ਪਾਉਣ ਲਈ ਜੂਪਾ ਵਧਿਆ ਹੋਇਆ। ਸਪਲੈਂਡਰ ਮੋਟਰਸਾਈਕਲ ਮਾਨ ਸਨਮਾਨ ਦੇ ਵਿੱਚ ਮਿਲੇ ਆ ਮੇਰੇ ਮਿੱਤਰੋ। ਆ ਟੱਕਰ ਤੇ ਚੱਕਰ, ਪਰ ਸਾਹਮਣੇ ਦੇਖਾਂਗੇ ਜੂਪਾ ਇਸ ਵੇਲੇ ਇੱਕ ਤਕੜੇ ਨੰਬਰ ਦਾ ਵਾਧਾ।
ਖੇਡ ਦਮ ਵਧਾਉਂਦੀ ਇਹ ਸਾਡਾ ਕੱਟ ਹੈ। ਮੇਰੀ ਬੇਨਤੀ ਹੈ, ਭਰਾ ਬਣ ਕੇ ਪਿਆਰ ਦੀ ਖੇਡ ਹੈ। ਉਧਰਲੇ ਪਾਸੇ ਇੱਕ ਵੱਡੇ ਕਾਫਲੇ ਦੇ ਨਾਲ ਅੱਜ ਦੇ ਪ੍ਰਦੇਸ਼ ਮੰਤਰੀ ਪਾਰੁਲ ਜਗਦਾਰਾ ਸਾਹਿਬ ਪਹੁੰਚ ਚੁੱਕੇ ਹੈ। ਇੱਕ ਵਾਰੀ ਤਾੜੀ ਮਾਰ ਦਿਓ। ਆਹ ਰੇਡ ਤੋਂ ਬਾਅਦ ਗੁਰੂ ਜੀ ਮੈਚ ਰਕਾ ਦਿਓ। ਆਹ
ਕੋਈ ਜ਼ਮਾਨਾ
ਸੀ ਬਾਗਾ ਮਲਕਿਆਂ ਦਾ,
ਹੋ ਜੱਫੇ ਲਾਉਂਦਾ ਗਰਮੀ ਖਾ ਕੇ,
ਸਿੰਘ ਫਸ ਗਏ ਕੁੰਡੀਆਂ ਦੇ,
ਮਿੱਤਰਾ ਬਹਿ ਜਾ ਗੋਡੀ ਲਾ ਕੇ।
ਦੁਨੀਆ ਪਹੁੰਚੀ ਜਾਂਦੀ ਆ ਦੂਰੋਂ ਨੇੜਿਓਂ ਹਮ ਹਮਾ ਕੇ।
ਆਓ ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਕਰੀ ਜ਼ਿਕਰ ਮੁੰਡਿਆ।
ਲਓ ਜੂਪੇ ਦੀ ਕਬੱਡੀ ਆ ਖੇਡ ਮੈਦਾਨ ਦੇ ਵਿੱਚ। ਲਓ ਕਹਿੰਦੇ ਆ ਆ ਗਿਆ ਫਿੱਡਾ 10W ਵਾਲਾ। ਪੰਜਾਬ ਦੇ ਕਬੱਡੀ ਕੱਪਾਂ ਦੇ ਬੜੇ ਚਰਚੇ ਆ। ਇਹਨੇ 2022 ਦੇ ਵਿੱਚ ਮੋਰਜੰਡ ਦੇ ਕਬੱਡੀ
14.5 15 ਪਹਿਲੀ ਰੇਡ ਜਗਰੂਪ ਸਿੰਘ ਜੂਪਾ ਕਾਰੀ ਦਾ ਵੀਰ ਮੇਰੇ ਮਿੱਤਰੋ, ਜਿਹੜਾ ਕਦੇ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਅੰਦਰ, ਕਦੇ ਗੱਜ ਸਿੰਘਪੁਰੇ ਕਬੱਡੀ ਕੱਪ ਦੀ ਗੱਲ ਹੁੰਦੀ ਹੈ। ਓਏ ਕਈ ਵਾਰ ਮੁੰਡਾ ਬੈਠ ਰਿਹਾ ਤੇ ਚਰਚਾ ਕਰਵਾਈ ਆ ਸੰਧੂਆਂ ਦੇ ਮੁੰਡੇ ਨੇ, ਪਰ ਸਾਹਮਣੇ ਬੱਲੇ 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 ਹੋ ਬੱਲੇ, ਟਾਵਰ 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 ਓਏ।